ਸੁਣ ਵਡ ਭਾਗੀਆ, ਸੁਣ ਵਡ ਭਾਗੀਆ, ਹਰਿ ਅੰਮ੍ਰਿਤ ਬਾਣੀ ਰਾਮ। ਸੁਣ ਵਡ ਭਾਗੀਆ, ਸੁਣ ਵਡ ਭਾਗੀਆ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਰੂਹਾਨੀਅਤ ਦੇ ਸਾਗਰ ਨੇ। ਗੁਰਬਾਣੀ ਵਿੱਚ ਮਨੁੱਖ ਨੂੰ ਐਸੀ ਜੀਵਨ ਜੁਗਤ ਪ੍ਰਾਪਤ ਹੁੰਦੀ ਹੈ ਕਿ ਜੀਵਨ ਸਫਲ ਹੋ ਸਕਦਾ ਹੈ, ਆਨੰਦਮਈ ਹੋ ਸਕਦਾ ਹੈ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਕੁਦਰਤ ਦਾ, ਰੁੱਤਾਂ ਦਾ ਖੂਬਸੂਰਤ ਵਰਣਨ ਹੈ। ਦਰਅਸਲ ਇਸ ਸ੍ਰਿਸ਼ਟੀ ਦਾ ਸਰਵਉੱਤਮ ਜੀਵ ਮਨੁੱਖ ਸਮੇਂ ਤੋਂ, ਕਾਲ ਤੋਂ ਪ੍ਰਭਾਵਿਤ ਹੁੰਦਾ ਹੈ। ਇਹਨਾਂ ਸਮਿਆਂ ਵਿੱਚ ਕਿਸ ਤਰ੍ਹਾਂ ਨਵੇਂ ਨਰੋਏ ਰਹਿਣਾ ਹੈ, ਇਸ ਸਭ ਕੁਝ ਦੀ ਜੁਗਤੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਸੁਭਾਇਮਾਨ ਬਾਣੀ ਰਾਹੀਂ ਦਰਸਾਈ ਗਈ ਹੈ। ਰੁੱਤਾਂ ਦੇ ਪਰਿਵਰਤਨ ਦੀ ਬਾਤ ਤੇ ਮਨੁੱਖੀ ਸੁਭਾਅ ਉੱਪਰ ਇਸ ਦਾ ਅਸਰ, ਇਸ ਦਾ ਵਰਣਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਰਾਗ ਤੁਖਾਰੀ ਵਿੱਚ ਉਚਾਰਿਤ ਸ੍ਰੀ 12ਮਾਂ ਬਾਣੀ ਵਿੱਚ ਤੇ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸ੍ਰੀ 12ਮਾਂ ਮਾਝ ਸਿਰਲੇਖ ਅਧੀਨ ਉਚਾਰੀ ਹੋਈ ਬਾਣੀ ਵਿੱਚ ਕੀਤਾ ਹੈ। ਸਾਲ ਦੇ ਮਹੀਨੇ ਦੀ ਆਰੰਭਤਾ ਤੋਂ ਪਹਿਲਾਂ ਨੇਕ ਕੰਮ ਕਰਨ ਦੀ ਹਿਦਾਇਤ ਹੈ ਤਾਂ ਕਿ ਆਪਣੇ ਕਰਮਾਂ ਕਰਕੇ ਵਿਛੜਿਆ ਹੋਇਆ ਪ੍ਰਾਣੀ ਉਸ ਅਕਾਲ ਪੁਰਖ ਪ੍ਰਭੂ ਨਾਲ ਮੇਲ ਸਥਾਪਿਤ ਕਰ ਸਕੇ। ਸਾਲ ਦੇ ਅਖੀਰਲੇ ਮਹੀਨੇ ਵਿੱਚ ਇਹਨਾਂ ਨੇਕ ਕਰਮਾਂ ਦੇ ਫਲ ਦੀ ਬਾਤ ਕੀਤੀ ਗਈ ਹੈ। ਆਓ ਸਰਵਣ ਕਰਦੇ ਹਾਂ ਸ਼੍ਰੀ 12ਮਾਂ ਮਾਝ ਬਾਣੀ ਵਿੱਚੋਂ ਅੱਜ ਆਰੰਭ ਹੋਏ ਮਹੀਨੇ ਦਾ ਪਾਠ ਤੇ ਉਸ ਦੀ ਵਿਆਖਿਆ। ਪਾਠ ਤੇ ਵਿਆਖਿਆ ਕੀਤੀ ਹੈ ਗਿਆਨੀ ਸੰਤ ਸਿੰਘ ਮਸਕੀਨ ਹੋਰਾਂ ਨੇ।
ਬਾਰਹਮਾਹ ਮਾਝ ਮਹੱਲਾ ਪੰਜਵਾਂ ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਿਰਤ ਕਰਮ ਕੇ ਵਿਛੜੇ, ਕਰ ਕਿਰਪਾ ਮੇਲੋ ਰਾਮ। ਧੇਨ ਦੁੰਦੇ ਤੇ ਬਾਹਰੀ, ਕਿਤੇ ਨ ਆਵੇ ਕਾਮ। ਜਲ ਬਿਨ ਸਾਖ ਕੁਮਲਾਵਤੀ, ਉਪਜੈ ਨਾਹੀ ਦਾਮ। ਹਰ ਨਾ ਨ ਮਿਲਿਏ ਸਾਜਣੇ, ਕਤ ਪਾਈਏ ਬਿਸਰਾਮ। ਜਿਤ ਘਰ ਹਰ ਕੰਤ ਨਾ ਪ੍ਰਗਟਈ, ਭਠ ਨਗਰ ਸੇ ਗ੍ਰਾਮ। ਸਰਬ ਸਿੰਗਾਰ ਤੰਬੋਲ ਰਸਣ ਦੇਈ ਸਭ ਖਾਮ। ਪ੍ਰਭ ਸੁਆਮੀ ਕੰਤ ਵਿਹੂਣੀਆਂ, ਮੀਤ ਸਜਣ ਸਭ ਜਾਮ। ਨਾਨਕ ਕੀ ਬੇਨੰਤੀਆ, ਕਰ ਕਿਰਪਾ ਦੀਜੇ ਨਾਮ। ਹਰ ਮੇਲੋ ਸੁਆਮੀ ਸੰਗ ਪ੍ਰਭ, ਜਿਸ ਕਾ ਨਿਹਚਲ ਧਾਮ। ਚੇਤ ਗੋਵਿੰਦ ਆਰਾਧੀਏ, ਹੋਵੇ ਆਨੰਦ ਘਣਾ। ਸੰਤ ਜਨਾ ਮਿਲ ਪਾਈਐ, ਰਸਨਾ ਨਾਮ ਭਣਾ। ਜਿਨ ਪਾਇਆ ਪ੍ਰਭ ਆਪਣਾ, ਆਏ ਤਿਸੈ ਗਣਾ। ਇਕ ਖਿਨ ਤਿਸ ਬਿਨ ਜੀਵਣਾ, ਬਿਰਥਾ ਜਨਮ ਜਣਾ। ਜਲ ਥਲ ਮਹੀਅਲ ਪੂਰਿਆ, ਰਵਿਆ ਵਿੱਚ ਵਣਾ। ਸੋ ਪ੍ਰਭ ਚਿਤ ਨ ਆਵਈ, ਕਿਤੜਾ ਦੁਖ ਗਣਾ। ਜਿਨੀ ਰਾਵਿਆ ਸੋ ਪ੍ਰਭੂ, ਤਿੰਨਾ ਭਾਗ ਮਣਾ। ਹਰ ਦਰਸ਼ਨ ਕੋ ਮਨ ਲੋਚਦਾ, ਨਾਨਕ ਪਿਆਸ ਮਨਾ। ਚੇਤ ਮਿਲਾਏ ਸੋ ਪ੍ਰਭੂ, ਤਿਸ ਕੈ ਪਾਏ ਲਗਾ। ਬਾਰਹਮਾਹ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਇੱਕ ਮਹਾਨ ਕ੍ਰਿਤ ਹੈ, ਰਚਨਾ ਹੈ। ਵੈਸੇ ਤੇ 12 ਮਾਹ ਗੁਰੂ ਨਾਨਕ ਦੇਵ ਜੀ ਮਹਾਰਾਜ ਪਹਿਲੀ ਪਾਤਸ਼ਾਹੀ ਦਾ ਵੀ ਤੁਖਾਰੀ ਰਾਗ ਦੇ ਵਿੱਚ ਉਚਾਰਨ ਕੀਤਾ ਹੋਇਆ ਹੈ। ਉਸੇ 12 ਮਾਹ ਨੂੰ ਵਿਸਥਾਰ ਸਹਿਤ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਮਾਝ ਰਾਗ ਦੇ ਵਿੱਚ ਵਰਣਨ ਕੀਤਾ ਹੈ। ਸਾਡੇ ਦੇਸ਼ ਦਾ ਇਹ ਪੁਰਾਣਾ ਖਿਆਲ ਬਣਿਆ ਆ ਰਿਹਾ ਹੈ, ਖਾਸ ਕਰਕੇ ਜੋਤਿਸ਼ ਮੰਡਲ ਦੇ ਵਿੱਚ, ਕਿ ਗ੍ਰਹਿ ਨਛੱਤਰਾਂ ਦਾ ਮਨੁੱਖ ਦੇ ਦਿਲ ਦਿਮਾਗ ਦੇ ਉੱਤੇ ਖਾਸ ਪ੍ਰਭਾਵ ਹੈ, ਅਸਰ ਹੈ। ਗ੍ਰਹਿਾਂ ਦੇ ਚੋਂ ਸੂਰੀਏ ਤੇ ਚੰਦਰਮਾ ਦੋ ਮਹਾਨ ਗ੍ਰਹਿ ਨੇ ਜਿਨ੍ਹਾਂ ਦਾ ਧਰਤੀ ਦੇ ਉੱਤੇ ਬਹੁਤ ਗਹਿਰਾ ਅਸਰ ਪੈਂਦਾ ਹੈ। ਪੁਰਾਣੇ ਸਮੇਂ ਵਿੱਚ ਜਦ ਮਨੁੱਖ ਨੂੰ ਕੋਈ ਬਹੁਤਾ ਬੋਧ ਨਹੀਂ ਸੀ, ਉਹ ਚੰਦਰਮਾ ਦੇ ਵਧਣ ਤੇ ਘਟਣ ਦੇ ਨਾਲ ਹੀ ਮਹੀਨਿਆਂ ਦੀ ਗਿਣਤੀ ਰੱਖਦਾ ਸੀ, ਦਿਨਾਂ ਦੀ ਗਿਣਤੀ ਰੱਖਦਾ ਸੀ। ਜਿਸ ਦਿਨ ਚੰਦਰਮਾ ਪੂਰਨ ਹੋ ਜਾਏ, ਉਸ ਨੂੰ ਕਹਿੰਦਾ ਸੀ ਪੂਰਨ ਮਾਸ, ਮਹੀਨਾ ਪੂਰਾ ਹੋ ਗਿਆ, ਪੂਰਨਮਾਸ਼ੀ। ਸਹਿਜੇ ਸਹਿਜੇ ਪਤਾ ਚੱਲਿਆ ਕਿ ਬ੍ਰਹਿਮੰਡ ਦੀ ਹਲਚਲ ਦਾ ਕੇਂਦਰ ਚੰਦਰਮਾ ਨਹੀਂ ਹੈ, ਸੂਰਜ ਹੈ। ਤੇ ਸੂਰਜ ਇੱਕ ਰਾਸ ਨੂੰ ਛੱਡ ਕੇ ਜਦ ਦੂਸਰੀ ਰਾਸ ਦੇ ਵਿੱਚ ਪ੍ਰਵੇਸ਼ ਕਰਦਾ ਹੈ, ਉਸ ਨੂੰ ਕਹਿੰਦੇ ਨੇ ਸਾਂਕ੍ਰਾਂਤੀ, ਜਿਹਦੇ ਰਾਹੀਂ ਕ੍ਰਾਂਤੀ ਘਟਿਤ ਹੁੰਦੀ ਹੈ, ਮੌਸਮ ਦੇ ਵਿੱਚ ਕੋਈ ਤਬਦੀਲੀ ਆਉਂਦੀ ਹੈ, ਪ੍ਰਕਿਰਤੀ ਤੇ ਅਸਰ ਪੈਂਦਾ ਹੈ, ਰੁੱਤਾਂ ਤੇ ਥਿੱਤਾਂ ਬਦਲਦੀਆਂ ਨੇ। ਸੂਰਜ ਏਕੋ ਰੁੱਤ ਅਨੇਕ, ਨਾਨਕ ਕਰਤੇ ਕੇ ਕੇਤੇ ਵੇਸ, ਅਨੇਕਾਂ ਵੇਸ ਜੋ ਪ੍ਰਕਿਰਤੀ ਧਾਰਨ ਕਰਦੀ ਹੈ, ਉਹ ਸੂਰਜ ਕਰਕੇ ਹੀ ਕਰਦੀ ਹੈ। ਤੋ ਮਨੁੱਖ ਵੀ ਪ੍ਰਕਿਰਤੀ ਦਾ ਇੱਕ ਹਿੱਸਾ ਹੈ। ਮਨੁੱਖ ਕੁਝ ਪ੍ਰਕਿਰਤੀ ਹੈ, ਭੌਤਿਕ ਹੈ, ਕੁਝ ਚੇਤਨਾ ਹੈ, ਆਤਮਾ ਹੈ। ਤੋ ਪ੍ਰਾਕਿਰਤਿਕ ਸਰੀਰ ਦੇ ਉੱਤੇ ਪ੍ਰਕਿਰਤੀ ਦੇ ਇਸ ਮਹਾਨ ਗ੍ਰਹਿ ਦਾ ਅਸਰ ਹੈ, ਐਸਾ ਪ੍ਰਾਚੀਨ ਸਮੇਂ ਤੋਂ ਖਿਆਲ ਚੱਲਦਾ ਆ ਰਿਹਾ ਸੀ। ਲਿਹਾਜ਼ਾ ਗ੍ਰਹਿਾਂ ਦੀ ਪੂਜਾ ਦਾ ਸਿਲਸਿਲਾ ਵੀ ਇਸ ਦੇਸ਼ ਦੇ ਵਿੱਚ ਆਰੰਭ ਹੋਇਆ।
ਗੁਰੂ ਨਾਨਕ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਜ਼ਮਾਨਾ ਆਇਆ ਤਾਂ ਆਪ ਨੇ ਫਰਮਾਨ ਕੀਤਾ, ਸਮੁੱਚੇ ਗ੍ਰਹਿ ਇੱਕ ਕ੍ਰਿਤ ਨੇ ਔਰ ਇਹਨਾਂ ਦਾ ਕਰਤਾ ਕੋਈ ਹੋਰ ਹੈ। ਸਮੁੱਚੀ ਪ੍ਰਕਿਰਤੀ ਦੇ ਉੱਤੇ ਔਰ ਮਨੁੱਖੀ ਮਨ ਤੇ ਤਨ ਦੇ ਉੱਤੇ ਕਰਤੇ ਦਾ ਪ੍ਰਭਾਵ ਹੈ, ਨਾ ਕਿ ਕ੍ਰਿਤ ਦਾ। ਕਰਤਾ ਕ੍ਰਿਤ ਦੇ ਰਾਹੀਂ ਸਭ ਕੁਝ ਫੈਲਾਅ ਕਰ ਰਿਹਾ। ਦੁੱਖ ਦਾ ਕਾਰਨ ਗ੍ਰਹਿ ਨਛੱਤਰ ਦੱਸ ਦਿੱਤੇ ਗਏ ਵੀ ਫਲਾਣੇ ਗ੍ਰਹਿ ਦਾ ਅਸਰ ਠੀਕ ਨਹੀਂ ਹੈ, ਫਲਾਣਾ ਨਛੱਤਰ ਉਹਦੀ ਦਿਸ਼ਾ ਠੀਕ ਨਹੀਂ ਹੈ, ਇਸ ਵਾਸਤੇ ਦੁੱਖ ਨੇ। ਤਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਦੁੱਖਾਂ ਦਾ ਕਾਰਨ ਗ੍ਰਹਿ ਨਛੱਤਰਾਂ ਦੀ ਚਾਲ ਨਹੀਂ, ਦੁੱਖਾਂ ਦਾ ਕਾਰਨ ਸਾਡੇ ਕਰਮਾਂ ਦੀ ਚਾਲ ਹੈ। ਕਿਸੇ ਗ੍ਰਹਿ ਨਛੱਤਰ ਨੂੰ ਦੋਸ਼ੀ ਠਹਿਰਾਉਣ ਤੋਂ ਪਹਿਲੇ ਮਨੁੱਖ ਨੂੰ ਆਪਣੇ ਕਰਮਾਂ ਨੂੰ ਦੋਸ਼ੀ ਠਹਿਰਾਉਣਾ ਚਾਹੀਦਾ ਹੈ। ਗੁਰਮਤਿ ਸਾਰੀ ਇਸ ਵਿਚਾਰ ਦੇ ਆਲੇ ਦੁਆਲੇ ਘੁੰਮਦੀ ਹੈ। ਦੋਸ਼ੀ ਸਮਾਜ ਨਹੀਂ, ਦੋਸ਼ੀ ਕੋਈ ਕੌਮ ਨਹੀਂ, ਦੋਸ਼ੀ ਕੋਈ ਉਪਗ੍ਰਹਿ ਨਹੀਂ, ਨਛੱਤਰ ਨਹੀਂ, ਦੋਸ਼ੀ ਮਨੁੱਖ ਦੇ ਕਰਮ ਨੇ ਔਰ ਇਹ ਕਰਮ ਹੀ ਮਨੁੱਖ ਨੂੰ ਦੁਖੀ ਕਰਦੇ ਨੇ, ਸੁਖੀ ਕਰਦੇ ਨੇ। ਲਿਹਾਜ਼ਾ ਸਾਹਿਬ ਕਹਿੰਦੇ ਨੇ, ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ। ਹੇ ਰਾਮ, ਕੀਤੇ ਹੋਏ ਕਰਮਾਂ ਕਰਕੇ ਹੀ ਅਸੀਂ ਦੂਰ ਹੋ ਗਏ। ਹੇ ਪ੍ਰਭੂ, ਕੀਤੇ ਹੋਏ ਕਰਮਾਂ ਕਰਕੇ ਅਸੀਂ ਦੂਰ ਚਲੇ ਗਏ ਹਾਂ, ਤੂੰ ਬਖਸ਼ਿਸ਼ ਕਰ, ਰਹਿਮਤ ਕਰ, ਸੁਮਤ ਦੇ ਸ਼ੁਭ ਕਰਮ ਕਰ ਸਕੀਏ ਤਾਂ ਕਿ ਤੇਰਾ ਮਿਲਾਪ ਹੋਵੇ। ਚਾਰ ਕੁੰਟ ਦੈ ਦਿਸ ਭ੍ਰਮੇ ਥਕ ਆਏ ਪ੍ਰਭ ਕੀ ਸਾਮ। ਇੱਕ ਕੁੰਟ ਦੇ ਚ ਨਹੀਂ, ਚਾਰੇ ਕੁੰਟਾਂ ਦੇ ਚ ਤੇ ਸਮੂਹ ਦਿਸ਼ਾਂ ਦੇ ਚ, 10 ਦਿਸ਼ਾਂ ਦੇ ਚ, ਵੱਖ-ਵੱਖ ਯੋਨਾਂ ਦੇ ਚ ਭਟਕੇ ਆਖਰ ਥੱਕ ਕੇ ਹੇ ਪ੍ਰਭੂ ਤੇਰੀ ਸ਼ਰਨ ਦੇ ਚ ਆਏ ਹਾਂ। ਸ਼ਰਨ ਦੇ ਚ ਤੇਰੀ ਇਸ ਵਾਸਤੇ ਆਇਆ ਕਿ ਪਤਾ ਚੱਲਿਆ ਜਿਹੜੀ ਗਊ ਦੁੱਧ ਨਾ ਦੇਵੇ ਉਹ ਕਿਸੇ ਕੰਮ ਦੀ ਨਹੀਂ, ਤੇ ਜਿਸ ਖੇਤੀ ਨੂੰ ਜਲ ਨਾ ਮਿਲ ਸਕੇ ਉਹ ਖੇਤੀ ਸੁੱਕ ਜਾਂਦੀ ਹੈ। ਧੇਨ ਦੁਧੇ ਤੇ ਬਾਹਰੀ ਕਿਤੇ ਨਾ ਆਵੇ ਕਾਮ, ਜਲ ਬਿਨ ਸਾਖ ਕੁਮਲਾਵਤੀ ਉਪਜੇ ਨਾਹੀ ਦਾਮ। ਹਰ ਨਾਹਿ ਨ ਮਿਲੀਏ ਸਾਜਨੇ ਕਤ ਪਾਈਏ ਬਿਸਰਾਮ। ਜਿਤਨੇ ਚਿਰ ਤੱਕ ਹਰੀ ਰੂਪੀ ਪਤੀ ਦਾ ਮਿਲਾਪ ਨਾ ਹੋਵੇ, ਬਿਸ਼ਰਾਮ ਕਿੱਥੇ, ਟਿਕਾਉ ਕਿੱਥੇ? ਕਿਉਂਕਿ ਹਰੀ ਪਤੀ ਹੀ ਕੇਂਦਰ ਹੈ ਤੇ ਕੇਂਦਰ ਤੇ ਮਿਲ ਕੇ ਹੀ ਟਿਕਾਉ ਹੈ, ਬਿਸ਼ਰਾਮ ਹੈ, ਬਾਕੀ ਤੇ ਸਾਰੀ ਭਟਕਣਾ ਹੈ। ਜਿਤ ਘਰ ਹਰ ਕੰਤ ਨਾ ਪ੍ਰਗਟਈ ਭੱਠ ਨਗਰ ਸੇ ਗ੍ਰਾਮ। ਸਾਹਿਬਾਂ ਦਾ ਫਰਮਾਨ ਹੈ ਕਿ ਜਿੱਥੇ ਪ੍ਰਮਾਤਮਾ ਰੂਪੀ ਕੰਤ ਪ੍ਰਗਟ ਨਹੀਂ ਹੋਇਆ, ਉਹ ਹਿਰਦਾ, ਉਹ ਬੁੱਧੀ ਮਾਨੋ ਤਪੀ ਹੋਈ ਭੱਠ ਹੈ। ਭਾਵ ਬੁੱਧ ਦੇ ਚ ਗਲਤ ਨਿਰਣੇ ਹੋਣਗੇ ਔਰ ਹਿਰਦੇ ਦੇ ਚ ਗਲਤ ਭਾਵਨਾਵਾਂ ਹੋਣਗੀਆਂ। ਕ੍ਰੋਧ ਕਰਕੇ ਹਿਰਦਾ ਤਪਿਆ ਹੋਇਆ ਹੋਣਾ ਹੈ, ਐਸਾ ਤਪਿਆ ਹੋਇਆ ਜੈਸੇ ਕਿ ਭੱਠੀ। ਸਰਬ ਸਿੰਗਾਲ ਤੰਬੋਲ ਰਸ ਸਣ ਦੇਹੀ ਸਭ ਖਾਮ। ਸਰੀਰ ਦੇ ਸਾਰੇ ਸਿੰਗਾਰ ਤੇ ਰਸ ਇਤਿਆਦਿਕ ਮਹਾਰਾਜ ਕਹਿੰਦੇ ਨੇ ਖਾਮ। ਖਾਮ ਸ਼ਬਦ ਹੈ ਪਰਸ਼ੀਅਨ ਦਾ, ਇਹਦਾ ਮਤਲਬ ਹੈ ਕੱਚਾ। ਇਹ ਸਾਰੇ ਰਸ ਕੱਚੇ ਨੇ। ਪ੍ਰਭ ਸੁਆਮੀ ਕੰਤ ਵਿਹੂਣੀਆਂ, ਮੀਤ ਸਜਣ ਸਭ ਜਾਮ। ਜਿਸ ਨੇ ਉਸ ਸੁਆਮੀ ਨੂੰ, ਮਾਲਿਕ ਨੂੰ ਮਿੱਤਰ ਨਹੀਂ ਬਣਾਇਆ, ਫਿਰ ਉਸ ਦੇ ਮਿੱਤਰ ਜਮਦੂਤ ਬਣਦੇ ਨੇ। ਨਾਨਕ ਕੀ ਬੇਨੰਤੀਆ ਕਰ ਕਿਰਪਾ ਦੀਜੇ ਨਾਮ। ਨਾਨਕ ਦੀ ਬੇਨਤੀ ਹੈ, ਪ੍ਰਭੂ ਤੂੰ ਕਿਰਪਾ ਕਰ, ਆਪਣਾ ਨਾਮ ਦੇ। ਹਰ ਮੇਲੋ ਸੁਆਮੀ ਸੰਗ ਪ੍ਰਭ, ਜਿਸ ਕਾ ਨਿਹਚਲ ਧਾਮ। ਹੇ ਹਰੀ, ਹੇ ਪਰਿਪੂਰਨ ਪ੍ਰਮਾਤਮਾ, ਤੂੰ ਆਪਣਾ ਮਿਲਾਪ ਬਖਸ਼, ਕਿਉਂਕਿ ਤੇਰਾ ਸਥਾਨ ਨਿਹਚਲ ਹੈ, ਤੇਰਾ ਟਿਕਾਣਾ ਨਿਹਚਲ ਹੈ। ਮਹੀਨਿਆਂ ਦੀ ਇਹ ਆਰੰਭਤਾ ਹਿੰਦੁਸਤਾਨ ਦੇ ਵਿੱਚ ਚੇਤ ਤੋਂ ਗਿਣਦੇ ਨੇ। ਚੇਤਰ ਦਾ ਮਹੀਨਾ ਪ੍ਰਥਮ ਮਹੀਨਾ ਹੈ, ਬਸੰਤ ਦੀ ਰੁੱਤ ਦਾ ਮਹੀਨਾ ਹੈ, ਨਾ ਬਹੁਤੀ ਗਰਮੀ ਨਾ ਬਹੁਤੀ ਠੰਡ। ਐਸਾ ਇਹ ਮੌਸਮ ਜੋ ਸਰੀਰ ਵਾਸਤੇ ਤੇ ਮਨ ਵਾਸਤੇ ਕਾਫੀ ਸੁਹਾਵਣਾ ਤੇ ਲੁਭਾਵਣਾ ਹੁੰਦਾ ਹੈ। ਤੋ ਸਾਹਿਬ ਪ੍ਰੇਰਨਾ ਦਿੰਦੇ ਨੇ, ਚੇਤ ਗੋਬਿੰਦ ਅਰਾਧੀਏ ਹੋਵੇ ਆਨੰਦ ਘਣਾ। ਜਦ ਪ੍ਰਕਿਰਤੀ ਨੇ ਸੁਹਾਵਣਾ ਰੂਪ ਧਾਰਨ ਕੀਤਾ ਹੋਇਆ ਹੈ, ਮੌਸਮ ਬਹੁਤ ਸੁੰਦਰ ਹੈ, ਫੁੱਲ ਖਿੜੇ ਨੇ ਚਾਰੋਂ ਪਾਸੇ, ਨਾ ਬਹੁਤ ਗਰਮੀ ਨਾ ਬਹੁਤ ਠੰਡ, ਐਸੀ ਹਾਲਤ ਦੇ ਵਿੱਚ ਹੇ ਮਨ, ਜੇ ਤੂੰ ਪ੍ਰਭੂ ਦੀ ਆਰਾਧਨਾ ਕਰੇ ਬਹੁਤ ਹੀ ਆਨੰਦ ਹੋਵੇਗਾ, ਬਹੁਤ ਹੀ ਆਨੰਦ ਹੋਵੇਗਾ। ਪਰ ਕਿਸ ਤਰ੍ਹਾਂ ਆਰਾਧਨਾ ਕਰੀਏ, ਇਹ ਪ੍ਰੇਰਨਾ ਕਿੱਥੋਂ ਲਈਏ? ਸੰਤ ਜਨਾ ਮਿਲ ਪਾਈਏ ਰਸਨਾ ਨਾਮ ਬਣਾ। ਪ੍ਰੇਰਨਾ ਸਾਧਕਾਂ ਤੋਂ ਲਓ, ਸੰਤਾਂ ਤੋਂ ਲਓ, ਤੇ ਨਾਮ ਉਚਾਰਨ ਕਰਨਾ ਹੈ ਰਸਨਾ ਦੇ ਨਾਲ। ਜਿਨ ਪਾਇਆ ਪ੍ਰਭ ਆਪਣਾ ਆਏ ਤਿਸੇ ਗਣਾ। ਸੰਸਾਰ ਤੇ ਆਇਆ ਉਸੇ ਦਾ ਸਫਲ ਹੈ, ਉਸੇ ਦਾ ਗਿਣਤੀ ਵਿੱਚ ਹੈ ਜਿਸ ਨੇ ਆਪਣੇ ਪ੍ਰਮਾਤਮਾ ਦੀ ਪ੍ਰਾਪਤੀ ਕਰ ਲਈ ਹੈ। ਇੱਕ ਖਿਨ ਤਿਸ ਬਿਨ ਜੀਵਣਾ ਬਿਰਥਾ ਜਨਮ ਜਣਾ। ਇੱਕ ਪਲ ਵੀ ਉਸ ਦੀ ਯਾਦ ਤੋਂ ਬਿਨਾਂ ਜੀਵਣਾ ਵਿਅਰਥ ਗਵਾਵਣਾ ਹੈ। ਜਲ ਥਲ ਮਈਅਲ ਪੂਰਿਆ ਰਵਿਆ ਵਿੱਚ ਬਣਾ। ਉਹ ਹਰੀ ਕੈਸਾ ਹੈ, ਜਲ ਦੇ ਚ, ਥਲ ਦੇ ਚ, ਜ਼ਮੀਨ ਤੇ ਆਸਮਾਨ ਦੇ ਵਿਚਕਾਰ ਸਭ ਜਗ੍ਹਾ ਪੂਰਿਆ ਹੋਇਆ, ਰਵਿਆ ਹੋਇਆ, ਬਨਸਪਤੀ ਦੇ ਕਣ ਕਣ ਦੇ ਚ। ਸੋ ਪ੍ਰਭ ਚਿੱਤ ਨਾ ਆਵਈ ਕਿਤੜਾ ਦੁੱਖ ਗਣਾ। ਐਸਾ ਪ੍ਰਮਾਤਮਾ ਜੇ ਚੇਤੇ ਨਾ ਆਵੇ ਤਾਂ ਜਿਤਨਾ ਦੁੱਖ ਹੈ, ਮਹਾਰਾਜ ਕਹਿੰਦੇ ਉਸ ਦੀ ਗਿਣਤੀ ਨਹੀਂ ਹੋ ਸਕਦੀ। ਜਿਨੀ ਰਾਵਿਆ ਸੋ ਪ੍ਰਭੂ ਤਿੰਨਾ ਭਾਗ ਮਣਾ। ਜਿਨ੍ਹਾਂ ਨੇ ਐਸੇ ਪ੍ਰਮਾਤਮਾ ਦਾ ਰਮਣ ਕੀਤਾ ਹੈ, ਉਹਨਾਂ ਦੇ ਭਾਗ ਤੇ ਮਣੀ ਦੀ ਤਰ੍ਹਾਂ ਚਮਕਦੇ ਨੇ। ਭਾਵ ਖੁਸ਼ਕਿਸਮਤ ਹੈ ਉਹ ਮਨੁੱਖ। ਹਰ ਦਰਸ਼ਨ ਕਉ ਮਨ ਲੋਚਦਾ ਨਾਨਕ ਪਿਆਸ ਮਨਾ। ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ, ਹਰੀ ਦੇ ਦਰਸ਼ਨਾਂ ਨੂੰ ਮਨ ਤੜਪ ਰਿਹਾ, ਅੰਦਰ ਪਿਆਸ ਹੈ। ਚੇਤ ਮਿਲਾਏ ਸੋ ਪ੍ਰਭੂ ਤਿਸ ਕੇ ਪਾਏ ਲਗਾ। ਚੇਤਰ ਦੇ ਮਹੀਨੇ ਦੇ ਜਿਹੜਾ ਐਸੇ ਪ੍ਰਮਾਤਮਾ ਦਾ ਮਿਲਾਪ ਕਰਾ ਦੇ, ਮੈਂ ਉਸ ਦੇ ਪੈਰੀ ਪੈਂਦਾ, ਮੈਂ ਉਸ ਦੇ ਕਦਮਾਂ ਤੇ ਸਜਦਾ ਕਰਦਾ।
ਆਪ ਜੀ ਸਰਵਣ ਕਰ ਰਹੇ ਸੋ ਸ਼੍ਰੀ 12 ਮਾਹ ਮਾਝ ਬਾਣੀ ਵਿੱਚੋਂ ਅੱਜ ਆਰੰਭ ਹੋਏ ਮਹੀਨੇ ਦਾ ਪਾਠ ਤੇ ਉਸ ਦੀ ਵਿਆਖਿਆ। ਪਾਠ ਤੇ ਵਿਆਖਿਆ ਕੀਤੀ ਸੀ ਗਿਆਨੀ ਸੰਤ ਸਿੰਘ ਮਸਕੀਨ ਹੋਰਾਂ।
ਸਾਲ ਦੀ ਆਰੰਭਤਾ ਦੇ ਨਾਲ ਇਸ ਮਹੀਨੇ ਦੇ ਪਾਠ ਵਿੱਚ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਆਖਰੀ ਪੰਕਤੀ ਵਿੱਚ ਫਰਮਾਉਂਦੇ ਨੇ, ਚੇਤ ਮਿਲਾਏ ਸੋ ਪ੍ਰਭੂ ਤਿਸ ਕੈ ਪਾਏ ਲਗਾ। ਅਰਥਾਤ ਜੋ ਵੀ ਉਸ ਪ੍ਰਭੂ ਨਾਲ ਮੇਰਾ ਮੇਲ ਕਰਾਏਗਾ, ਮੈਂ ਉਸ ਦੇ ਚਰਨੀ ਲੱਗਦੀ ਹਾਂ। ਜੀਵ ਰੂਪ ਇਸਤਰੀ ਸਦੈਵ ਉਸ ਅਕਾਲ ਪੁਰਖ ਪ੍ਰਭੂ ਨਾਲ ਮੇਲ ਸਥਾਪਿਤ ਕਰਨ ਵਾਸਤੇ ਬੇਹਬਲ ਰਹਿੰਦੀ ਹੈ, ਬੇਨਤੀਆਂ ਜੋਦੜੀਆਂ ਕਰਦੀ ਹੈ। ਮੇਲ ਲਹਿਓ ਦਇਆਲ ਢਹਿ ਪੈ ਦੁਆਰਿਆ, ਰਖ ਲੇਵਹੁ ਦੀਨ ਦਿਆਲ ਭ੍ਰਮਤ ਬਹੁ ਹਾਰਿਆ। ਸਰਵਣ ਕਰਦੇ ਹਾਂ ਭਾਈ ਅਮਰੀਕ ਸਿੰਘ ਜ਼ਖਮੀ ਤੇ ਉਹਨਾਂ ਦੇ ਰਾਗੀ ਜਥੇ ਵੱਲੋਂ ਗਾਇਨ ਕੀਤਾ ਹੋਇਆ ਇਹ ਸ਼ਬਦ।
ਮੇਲ ਲੇਹੁ ਦਿਆਲ ਹੈ ਪੈ ਦੁਆਰਿਆ, ਮੇਲ ਲੇਹੁ ਦਿਆਲ ਹੈ ਪੈ ਦੁਆਰਿਆ। ਰਖ ਲੇਵੋ ਦੀਨ ਦਿਆਲ ਪਰਮਤ ਬਹਾਰਿਆ, ਰਖ ਲੇਵੋ ਦੀਨ ਦਿਆਲ ਪਰਮਤ ਬਹਾਰਿਆ, ਮੇਲ ਲੇਵੋ ਦਿਆਲ ਹੈ ਪੈ ਦੁਆਰਿਆ, ਮੇਲ ਲੇਵੋ ਦਿਆਲ ਹੈ ਪੈ ਦੁਆਰਿਆ। ਭਗਤ ਵਛਲ ਤੇਰਾ ਬਿਰਦ ਹਰ ਪਤਿਤ ਉਧਾਰਿਆ, ਭਗਤ ਵਛਲ ਤੇਰਾ ਬਿਰਦ ਹਰ ਪਤਿਤ ਉਧਾਰਿਆ, ਮੇਲ ਲੇਹੁ ਦਿਆਲ ਹੈ ਪੈ ਦੁਆਰਿਆ, ਮੇਲ ਲੇਹੁ ਦਿਆਲ ਹੈ ਪੈ ਦੁਆਰਿਆ। ਤੁਝ ਬਿਨ ਨਾਹੀ ਕੋਇ ਬਿਨੋ ਮੋਹਿ ਸਾਰਿਆ, ਤੁਝ ਬਿਨ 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 ਨਾਹੀ ਤੁਝ ਬਿਨ, ਤੁਝ ਬਿਨ, ਤੁਝ ਬਿਨ ਨਾਹੀ ਕੋਇ, ਬਿਨੋ ਮੋਹਿ ਸਾਰਿਆ।
ਤੁਝ ਬਿਨ ਨਾਹੀ ਕੋਇ, ਤੁਝ ਬਿਨ
ਨਾਹੀ ਕੋਇ, ਬਿਨੋ ਮੋਹਿ ਸਾਰਿਆ। ਮੇਲ ਲੇਹੁ ਦਿਆਲ ਢਹਿ ਪਏ ਦੁਆਰਿਆ। ਮੇਲ ਲੇਹੁ ਦਿਆਲ ਢਹਿ ਪਏ ਦੁਆਰਿਆ। ਕਰ ਗਹਿ ਲੇਹੁ ਦਿਆਲ ਸਾਗਰ ਸੰਸਾਰਿਆ। ਕਰ ਗਹਿ ਲੇਹੁ ਦਿਆਲ ਸਾਗਰ ਸੰਸਾਰਿਆ। ਮੇਲ ਲੇਹੁ ਦਿਆਲ ਢਹਿ ਪਏ ਦੁਆਰਿਆ। ਰਖ ਲੇਵੋ ਦੀਨ ਦਿਆਲ ਪਰਮਤ ਬਹਾਰਿਆ। ਰਖ ਲੇਵੋ ਦੀਨ ਦਿਆਲ ਪਰਮਤ ਬਹਾਰਿਆ। ਮੇਲ ਲੇਹੁ ਦਿਆਲ ਢਹਿ ਪਏ ਦੁਆਰਿਆ। ਮੇਲ ਲੇਹੁ, ਮੇਲ ਲੇਹੁ, ਮੇਲ ਲੇਹੁ ਦਿਆਲ ਢਹਿ ਪਏ
ਮੇਲ ਲਹਿਓ ਦਇਆਲ ਢਹਿ ਪੈ ਦੁਆਰਿਆ, ਰਖ ਲੇਵਹੁ ਦੀਨ ਦਿਆਲ ਪ੍ਰਮਤ ਬਹੁ ਹਾਰਿਆ। ਇਸ ਸ਼ਬਦ ਦਾ ਗਾਇਨ ਕੀਤਾ ਸੀ ਭਾਈ ਅਮਰੀਕ ਸਿੰਘ ਜ਼ਖਮੀ ਤੇ ਉਹਨਾਂ ਦੇ ਰਾਗੀ ਜਥੇ ਨੇ। ਜਿਨ੍ਹਾਂ ਜੀਵ ਰੂਪੀ ਇਸਤਰੀਆਂ ਨੂੰ ਅਕਾਲ ਪੁਰਖ ਪ੍ਰਭੂ ਦੇ ਦੀਦਾਰ ਹੋ ਜਾਂਦੇ ਨੇ, ਉਹ ਤੇ ਆਨੰਦਿਤ ਹੋ ਜਾਂਦੀਆਂ ਨੇ, ਵਿਸਮਾਦਿਤ ਹੋ ਜਾਂਦੀਆਂ ਨੇ।
ਐਸਾ ਰਸ ਆਉਂਦਾ ਹੈ ਕਿ ਬਿਆਨ ਹੀ ਨਹੀਂ ਕਰ ਸਕਦੀਆਂ। ਸੁਣਦੇ ਹਾਂ ਡਾਕਟਰ ਮਨਜਿੰਦਰ ਸਿੰਘ ਹੋਰਾਂ ਪਾਸੋਂ ਵਾਰਤਾ, ਮਿਲਬੇ ਕੀ ਮਹਿਮਾ ਬਰਨ ਨ ਸਾਕਉ, ਨਾਨਕ ਪਰੈ ਪਰੀਲਾ।
ਸ੍ਰੀ ਗੁਰੂ ਅਰਜਨ ਦੇਵ ਜੀ ਦੁਆਰਾ ਰਾਗ ਗੂਜਰੀ ਵਿੱਚ ਉਚਾਰਨ ਕੀਤੀ ਗਈ ਇਸ ਪੰਕਤੀ ਵਿੱਚ ਪ੍ਰਭੂ ਮਿਲਾਪ ਦੀ ਵਿਸਮਾਦੀ ਮਹਿਮਾ ਦੀ ਅਕਥਨੀਯਤਾ ਦੇ ਰਹੱਸ ਨੂੰ ਸੂਤਰਬੱਧ ਕੀਤਾ ਗਿਆ ਹੈ। ਮਿਲਬੇ ਦਾ ਅਰਥ ਹੈ ਮਿਲਾਪ, ਮਹਿਮਾ ਦਾ ਅਰਥ ਹੈ ਵਡਿਆਈ ਅਤੇ ਵਰਨ ਦਾ ਅਰਥ ਹੈ ਵਰਣਨ। ਸੋ ਗੁਰੂ ਸਾਹਿਬ ਦਾ ਕਥਨ ਹੈ ਕਿ ਅਕਾਲ ਪੁਰਖ ਦੇ ਮਿਲਾਪ ਦੀ ਵਡਿਆਈ ਵਰਣਨ ਤੋਂ ਪਰੇ ਹੈ। ਇਸ ਮਿਲਾਪ ਦੀ ਵਡਿਆਈ ਵਰਣਨ ਤੋਂ ਪਰੇ ਇਸ ਕਰਕੇ ਹੈ ਕਿਉਂਕਿ ਜਿਸ ਨਾਲ ਮਿਲਾਪ ਦਾ ਜ਼ਿਕਰ ਇੱਥੇ ਕੀਤਾ ਗਿਆ ਹੈ, ਉਸ ਅਕਾਲ ਪੁਰਖ ਦਾ ਅਸਤਿਤਵ ਹੀ ਭਾਸ਼ਾਈ ਵਰਣਨ ਦੀਆਂ ਸੀਮਾਵਾਂ ਤੋਂ ਪਾਰ ਹੈ। ਵਿਚਾਰ ਅਧੀਨ ਪੰਕਤੀ ਦਾ ਸੰਪੂਰਨ ਪਾਠ ਇਸ ਭਾਵ ਨੂੰ ਸਪਸ਼ਟ ਕਰ ਦਿੰਦਾ ਹੈ। ਮਿਲਬੇ ਕੀ ਮਹਿਮਾ ਵਰਨ ਨ ਸਾਕਉ, ਨਾਨਕ ਪਰੈ ਪਰੀਲਾ। ਅਕਾਲ ਪੁਰਖ ਨਾਲ ਮਿਲਾਪ ਦੇ ਵਿਰਾਟ ਅਨੁਭਵ ਨੂੰ ਪ੍ਰਗਟ ਕਰ ਸਕਣ ਤੋਂ ਅਸਮਰੱਥ ਭਾਸ਼ਾ ਦੀਆਂ ਹੋਂਦ ਮੂਲਕ ਸੀਮਾਵਾਂ ਦਾ ਜ਼ਿਕਰ ਬਾਣੀ ਵਿੱਚ ਵਾਰ-ਵਾਰ ਆਇਆ ਹੈ। ਅਕਾਲ ਪੁਰਖ ਨਾਲ ਇਕਮਿਕਤਾ ਦੇ ਅਨੁਭਵ ਨੂੰ ਕਿਸੇ ਵੀ ਮਾਧਿਅਮ ਦੁਆਰਾ ਪੂਰਨ ਰੂਪ ਵਿੱਚ ਪ੍ਰਗਟ ਤੇ ਸੰਚਾਰਿਤ ਨਹੀਂ ਕੀਤਾ ਜਾ ਸਕਦਾ। ਇਸ ਦੇ ਪ੍ਰਗਟਾਵੇ ਲਈ ਮਨੁੱਖ ਕੋਲ ਭਾਸ਼ਾਈ ਸੰਚਾਰ ਹੈ, ਪਰ ਇਸ ਦੀਆਂ ਵੀ ਆਪਣੀਆਂ ਸੀਮਾਵਾਂ ਹਨ। ਵਕਤਾ ਜਾਂ ਬੋਲਣ ਵਾਲਾ ਭਾਸ਼ਾ ਰਾਹੀਂ ਆਪਣੇ ਸਰੋਤਿਆਂ ਜਾਂ ਸੁਣਨ ਵਾਲਿਆਂ ਤੱਕ ਜਿਸ ਵੀ ਭਾਵ ਦਾ ਸੰਚਾਰ ਕਰਦਾ ਹੈ, ਸੁਣਨ ਵਾਲੇ ਇਸ ਨੂੰ ਆਪਣੇ ਅਨੁਭਵ ਵਿੱਚ ਪਏ ਵਰਤਾਰਿਆਂ ਦੀ ਤੁਲਨਾ ਵਿੱਚ ਗ੍ਰਹਿਣ ਕਰਦੇ ਹਨ। ਪਰ ਅਕਾਲ ਪੁਰਖ ਆਪਣੇ ਜਿਹਾ ਆਪ ਹੀ ਹੈ, ਇਸ ਲਈ ਉਸ ਦੇ ਵਜੂਦ ਨੂੰ ਕਿਸੇ ਵੀ ਤੁਲਨਾਤਮਕ ਪਰਿਪੇਖ ਵਿੱਚ ਵਰਣਨ ਨਹੀਂ ਕੀਤਾ ਜਾ ਸਕਦਾ। ਬਾਣੀ ਦਾ ਫਰਮਾਨ ਹੈ, 52 ਅੱਛਰ ਲੋਕ ਤ੍ਰੈ ਸਭ ਕਛ ਇਨਹੀ ਮਾਹੇ, ਇਹ ਅੱਖਰ ਖਿਰ ਜਾਹੇਗੇ ਓਏ ਅੱਖਰ ਇਨ ਮਹਿ ਨਾਹੇ, ਜਹਾ ਬੋਲ ਤਹ ਅੱਛਰ ਆਵਾ, ਜਹ ਅਬੋਲ ਤਹ ਮਨ ਨ ਰਹਾਵਾ। ਪ੍ਰਭੂ ਮਿਲਾਪ ਦੀ ਅਵਸਥਾ ਨੂੰ ਬਾਣੀ ਵਿੱਚ ਅਸਚਰਜ ਅਵਸਥਾ ਕਿਹਾ ਗਿਆ ਹੈ। ਅਸਚਰਜਤਾ ਦਾ ਅਨੁਭਵ ਉਦੋਂ ਵਾਪਰਦਾ ਹੈ ਜਦੋਂ ਮਨੁੱਖ ਦਾ ਸਾਹਮਣਾ ਕਿਸੇ ਅਜਿਹੀ ਵਸਤੂ ਜਾਂ ਵਰਤਾਰੇ ਨਾਲ ਹੁੰਦਾ ਹੈ ਜੋ ਉਸ ਦੀ ਕਲਪਨਾ ਤੋਂ ਪਰੇ ਹੋਵੇ। ਜਗਿਆਸੂ, ਵਿਦਵਾਨ ਅਤੇ ਦਾਰਸ਼ਨਿਕ ਆਪਣੀ ਕਲਪਨਾ ਅਤੇ ਬੁੱਧੀ ਦੇ ਆਸਰੇ ਅਕਾਲ ਪੁਰਖ ਦੇ ਸੰਕਲਪ ਨੂੰ ਸਮਝਣ ਸਮਝਾਉਣ ਦਾ ਯਤਨ ਕਰਦੇ ਹਨ, ਪਰ ਬਾਣੀ ਅਨੁਸਾਰ ਇਹਨਾਂ ਵਿੱਚੋਂ ਕੋਈ ਵੀ ਅਕਾਲ ਪੁਰਖ ਦੀ ਗਤਮਿਤ ਨੂੰ ਪੂਰਨ ਰੂਪ ਵਿੱਚ ਨਹੀਂ ਜਾਣ ਸਕਦਾ। ਹਰ ਕੀ ਗਤ ਨਹਿ ਕੋਊ ਜਾਣੈ, ਜੋਗੀ ਜਤੀ ਤਪੀ ਪਚ ਹਾਰੇ, ਅਰ ਬਹੁ ਲੋਗ ਸਿਆਣੇ। ਭਾਰਤੀ ਧਰਮ ਦਰਸ਼ਨ ਦੀ ਪਰੰਪਰਾ ਵਿੱਚ ਪੜ੍ਹੇ ਲਿਖੇ ਗਿਆਨਵਾਨ ਪੁਰਸ਼ ਨੂੰ ਪੰਡਤ ਦਾ ਵਿਸ਼ੇਸ਼ਣ ਪ੍ਰਾਪਤ ਹੈ। ਪਰੰਪਰਾ ਵਿੱਚ ਪੰਡਤ ਨੇ ਪਰਮਾਤਮਾ ਅਤੇ ਧਰਮ ਦੇ ਗਿਆਨ ਦਾ ਧਾਰਨੀ ਹੋਣ ਦਾ ਦਾਅਵਾ ਕੀਤਾ ਅਤੇ ਪਰਮਾਤਮਾ ਦਾ ਗਿਆਨ ਲੋਕਾਂ ਤੱਕ ਸੰਚਾਰਿਤ ਕਰਨ ਦੀ ਜ਼ਿੰਮੇਵਾਰੀ ਧਾਰਨ ਕੀਤੀ। ਪਰ ਬਾਣੀ ਵਿੱਚ ਅਜਿਹੇ ਪੰਡਤ ਨੂੰ ਸੰਬੋਧਨ ਕਰਕੇ ਕਿਹਾ ਗਿਆ ਹੈ ਕਿ ਪਰਮਾਤਮਾ ਦੇ ਮਿਲਾਪ ਦੀ ਅਵਸਥਾ ਅਜਿਹਾ ਅਚਰਜ ਅਨੁਭਵ ਹੈ ਜਿਸ ਪਰਥਾਏ ਕੁਝ ਵੀ ਕਹਿਣਾ ਅਸੰਭਵ ਹੈ। ਅਚਰਜ ਏਕ ਸੁਨੋ ਰੇ ਪੰਡੀਆ, ਅਬ ਕਿਛ ਕਹਿਨ ਨ ਜਾਈ, ਸੁਰ ਨਰ ਗਣ ਗੰਧਰਵ ਜਿਨ ਮੋਹੇ, ਤ੍ਰਿਭਵਨ ਮੇਖੁਲੀ ਲਾਈ। ਪਰਮਾਤਮਾ ਦੇ ਚਰਨ ਕਮਲਾਂ ਦੇ ਮਿਲਾਪ ਦਾ ਆਨੰਦ ਮਨੁੱਖੀ ਅੰਦਾਜ਼ੇ ਤੋਂ ਪਰੇ ਹੈ। ਇਸੇ ਲਈ ਭਗਤ ਜਨ ਇਸ ਆਨੰਦ ਦੇ ਬਿਆਨ ਦੀ ਨਾ ਤਾਂ ਚੇਸ਼ਟਾ ਕਰਦੇ ਹਨ ਅਤੇ ਨਾ ਹੀ ਯਤਨ ਕਰਦੇ ਹਨ। ਉਹ ਜਾਣਦੇ ਹਨ ਕਿ ਇੱਕ ਤਾਂ ਇਸ ਦਾ ਵਰਣਨ ਨਾਮੁਮਕਿਨ ਹੈ, ਦੂਜਾ ਕੋਈ ਵਿਅਕਤੀ ਇਸ ਆਨੰਦ ਨੂੰ ਮਾਣੇ ਬਿਨਾਂ ਇਸ ਦੀ ਮਹਿਮਾ ਦਾ ਅਨੁਮਾਨ ਤੱਕ ਵੀ ਨਹੀਂ ਲਗਾ ਸਕਦਾ। ਸੋ ਭਗਤ ਜਨ ਇਸ ਮਿਲਾਪ ਦੇ ਵਰਣਨ ਦੀ ਬਜਾਏ ਇਸ ਦੇ ਆਨੰਦ ਵਿੱਚ ਮਗਨ ਰਹਿਣਾ ਹੀ ਲੋਚਦੇ ਹਨ। ਭਗਤ ਕਬੀਰ ਜੀ ਦਾ ਕਥਨ ਹੈ, ਕਬੀਰ ਚਰਨ ਕਮਲ ਕੀ ਮੌਜ ਕੋ ਕਹਿ ਕੈਸੇ ਅਨੁਮਾਨ, ਕਹਿਬੇ ਕੋ ਸੋਭਾ ਨਹੀਂ ਦੇਖਾ ਹੀ ਪਰਵਾਨ। ਸੋ ਪ੍ਰਭੂ ਮਿਲਾਪ ਦੀ ਮਹਿਮਾ ਦਾ ਵਰਣਨ ਕਿਸੇ ਵੀ ਸੂਰਤ ਵਿੱਚ ਨਾਮੁਮਕਿਨ ਹੈ।
ਮਿਲਬੇ ਕੀ ਮਹਿਮਾ ਬਰਨ ਨ ਸਾਕਉ, ਨਾਨਕ ਪਰੈ ਪਰੀਲਾ। ਇਹ ਵਾਰਤਾ ਸੁਣਾ ਰਹੇ ਸਨ ਡਾਕਟਰ ਮਨਜਿੰਦਰ ਸਿੰਘ। ਜਿਸ ਵਡਭਾਗੇ ਪ੍ਰਭੂ ਦੇ ਹਿਰਦੇ ਵਿੱਚ ਕੰਤ ਪ੍ਰਭੂ ਆਣ ਵਸਦਾ ਹੈ, ਉਸ ਦਾ ਹਿਰਦਾ ਖਿੜਿਆ ਬਾਗ ਬਣ ਜਾਂਦਾ ਹੈ। ਮੇਰਾ ਘਰ ਬਣਿਆ ਬਨ ਤਾਲ ਬਣਿਆ, ਪ੍ਰਭ ਪਰਸੇ ਹਰ ਰਾਇਆ ਰਾਮ। ਮੇਰਾ ਮਨ ਸੋਹਿਆ ਮੀਤ ਸਾਜਨ ਸਰਸੇ, ਗੁਣ ਮੰਗਲ ਹਰ ਗਾਇਆ ਰਾਮ। ਸਰਵਣ ਕਰਦੇ ਹਾਂ ਭਾਈ ਗੋਪਾਲ ਸਿੰਘ ਤੇ ਉਹਨਾਂ ਦੇ ਰਾਗੀ ਜਥੇ ਵੱਲੋਂ ਗਾਇਨ ਕੀਤਾ ਹੋਇਆ ਇਹ ਸ਼ਬਦ।
ਮੇਰਾ ਘਰ ਬਣਿਆ ਬਨਤਾਲ ਬਣਿਆ, ਪ੍ਰਭ ਪਰਸੇ ਹਰਿ ਰਾਇਆ ਰਾਮ। ਮੇਰਾ ਘਰ ਬਣਿਆ ਬਨਤਾਲ ਬਣਿਆ, ਪ੍ਰਭ ਪਰਸੇ ਹਰਿ ਰਾਇਆ ਰਾਮ। ਮੇਰਾ ਮਨ ਸੋਇਆ ਮੀਤ ਸਾਜਨ ਸਰਸੇ, ਗੁਣ ਮੰਗਲ ਹਰਿ ਗਾਇਆ ਰਾਮ। ਮੇਰਾ ਮਨ ਸੋਇਆ ਮੀਤ ਸਾਜਨ ਸਰਸੇ, ਗੁਣ ਮੰਗਲ ਹਰਿ ਗਾਇਆ ਰਾਮ। ਮੇਰਾ ਘਰ ਬਣਿਆ ਬਨਤਾਲ ਬਣਿਆ, ਪ੍ਰਭ ਪਰਸੇ ਹਰਿ ਰਾਇਆ ਰਾਮ। ਮੇਰਾ ਘਰ ਬਣਿਆ ਬਨਤਾਲ ਬਣਿਆ।
ਗੁਣ ਗਾਏ ਪ੍ਰਭੂ ਧਿਆਏ ਸਾਚਾ, ਸਗਲ ਇੱਛਾ ਪਾਈਆਂ। ਗੁਣ ਗਾਏ ਪ੍ਰਭੂ ਧਿਆਏ ਸਾਚਾ, ਸਗਲ ਇੱਛਾ ਪਾਈਆਂ। ਗੁਰ ਚਰਨ ਲਾਗੇ ਸਦਾ ਜਾਗੇ, ਮਨ ਵਜੀਆਂ ਵਧਾਈਆਂ। ਗੁਰ ਚਰਨ ਲਾਗੇ ਸਦਾ ਜਾਗੇ, ਮਨ ਵਜੀਆਂ ਵਧਾਈਆਂ। ਮੇਰਾ ਘਰ ਬਣਿਆ ਬਨਤਾਲ ਬਣਿਆ, ਪ੍ਰਭ ਪਰਸੇ ਹਰਿ ਰਾਇਆ ਰਾਮ। ਮੇਰਾ ਘਰ ਬਣਿਆ ਬਨਤਾਲ ਬਣਿਆ। ਕਰੀ ਨਦਰ ਸੁਆਮੀ ਸੁਖੇ ਗਾਮੀ, ਹਲਤ ਪਲਤ ਸਵਾਰਿਆ। ਕਰੀ ਨਦਰ ਸੁਆਮੀ ਸੁਖੇ ਗਾਮੀ, ਹਲਤ ਪਲਤ ਸਵਾਰਿਆ। ਬਿਨਵੰਤ ਨਾਨਕ ਨਿਤ ਨਾਮ ਜਪੀਐ, ਜੀਉ ਪਿੰਡ ਜਿਨ ਤਾਰਿਆ। ਬਿਨਵੰਤ ਨਾਨਕ ਨਿਤ ਨਾਮ ਜਪੀਐ, ਜੀਉ ਪਿੰਡ ਜਿਨ ਤਾਰਿਆ। ਮੇਰਾ ਘਰ ਬਣਿਆ ਬਨਤਾਲ ਬਣਿਆ, ਪ੍ਰਭ ਪਰਸੇ ਹਰਿ ਰਾਇਆ ਰਾਮ। ਮੇਰਾ ਘਰ ਬਣਿਆ ਬਨਤਾਲ ਬਣਿਆ, ਪ੍ਰਭ ਪਰਸੇ ਹਰਿ ਰਾਇਆ ਰਾਮ। ਮੇਰਾ ਮਨ ਸੋਇਆ ਮੀਤ ਸਾਜਨ ਸਰਸੇ, ਗੁਣ ਮੰਗਲ ਹਰ ਗਾਇਆ ਰਾਮ।
ਮੇਰਾ ਘਰ ਬਣਿਆ ਬਨਤਾਲ ਬਣਿਆ, ਪ੍ਰਭ ਪਰਸੇ ਹਰ ਰਾਇਆ ਰਾਮ। ਮੇਰਾ ਮਨ ਸੋਹਿਆ ਮੀਤ ਸਾਜਨ ਸਰਸੇ, ਗੁਣ ਮੰਗਲ ਹਰ ਗਾਇਆ ਰਾਮ। ਇਸ ਸ਼ਬਦ ਦਾ ਗਾਇਨ ਕੀਤਾ ਸੀ ਭਾਈ ਗੋਪਾਲ ਸਿੰਘ ਤੇ ਉਹਨਾਂ ਦੇ ਰਾਗੀ ਜਥੇ ਨੇ।
ਸੁਣ ਵਡ ਭਾਗੀਆ, ਹਰਿ ਅੰਮ੍ਰਿਤ ਬਾਣੀ ਰਾਮ। ਸੁਣ ਵਡ ਭਾਗੀਆ, ਸੁਣ ਵਡ ਭਾਗੀਆ।